ਇਹੀ ਭਗਵੰਤ ਮਾਨ ਉੱਥੇ ਸੰਸਦ ਵਿੱਚ ਦਿੱਲੀ ਖੜ ਕੇ ਕਹਿੰਦਾ ਵੀ ਪੁਲਿਸ ਕਿਵੇਂ ਅਣਪਛਾਤੀ ਹੋ ਗਈ ਜੀ ਬਰਗਾੜੀ ਵਾਲੀ। ਅੱਜ ਤੇਰੀ ਪੁਲਿਸ ਕਿਵੇਂ ਅਣਪਛਾਤੀ ਹੋ ਗਈ ਬਈ? ਅੱਜ ਤੈਨੂੰ ਸਾਹਮਣੇ ਨਹੀਂ ਦਿਸਦਾ, ਵੀਡੀਓ ਆ ਚੁੱਕੀਆਂ, ਪਿਸਤੌਲ ਦੀ ਫਾਇਰਿੰਗ ਹੋ ਰਹੀ ਹੈ। ਬਿਲਕੁਲ ਗਲਤ ਡਿਸੀਜਨ ਹੈ। ਅਸੀਂ ਸਿਆਸਤ ਨਾਲ ਲੜ ਰਹੇ ਹਾਂ ਤੇ ਅਸੀਂ ਕਹਿੰਦੇ ਅਸੀਂ ਗੈਰ ਸਿਆਸੀ ਹਾਂ। ਅਸੀਂ ਸਿਰ ਵਢਾਉਣ ਨੂੰ, ਬੱਚੇ ਮਰਾਉਣ ਨੂੰ ਤਾਂ ਅਸੀਂ ਕਿਸਾਨ ਹੈ। 20-50 ਬੰਦੇ ਸਾਡੇ ਮਰਨੇ, ਕੋਈ 2, 4, 10 ਬੰਦੇ ਫੋਰਸਾਂ ਨੇ ਮਰਨੇ। ਯੂਥ ਨੂੰ ਜਿਹੜਾ ਉੱਥੇ ਸਹੀ ਜਿਹੜਾ ਹੈਗਾ ਅਗਵਾਈ ਦੇਣ ਵਾਸਤੇ ਲੀਡਰ ਮੌਜੂਦ ਨਹੀਂ ਸੀ, ਨਹੀਂ ਤਾਂ ਬੱਚਾ ਵੀ ਨਹੀਂ ਮਰਨਾ ਸੀਗਾ। ਉਹ ਖੌਰੂ ਅਨਸਰਾਂ ਦਾ ਕੰਮ ਹੈ ਇਹ, ਉਹਨਾਂ ਨੇ ਆਪਣਾ ਸਮਾਨ ਵੇਚਣਾ ਉੱਥੇ ਜਾ ਕੇ, ਠੀਕ ਹੈ, ਆਪਣੇ ਆਪ ਨੂੰ ਵਿਖਾਉਣਾ, ਪਿੱਛੇ ਭੱਜਿਆ ਹੋਣਾ ਮਰਨ ਵਾਸਤੇ ਆਮ ਘਰਾਂ ਦੇ ਬੱਚੇ। ਅੱਜ ਜਿਹੜੇ ਰੌਲਾ ਪਾਉਣ ਵਾਲੇ ਇੱਥੇ ਗਏ ਸੀ, ਉਹਨਾਂ ਨੂੰ ਹੋਇਆ ਕੁਛ? ਮਰਿਆ ਕੌਣ? ਇੱਕ ਆਮ ਘਰ ਦਾ ਪੁੱਤ। ਸ਼ੁਭਕਰਨ ਦਾ ਇੱਕ ਡਿਫਰੈਂਟ ਮਾਮਲਾ ਸੀ, ਸਿਰ 'ਚ ਗੋਲੀ ਵੱਜੀ ਹੋਈ ਹੋਵੇ ਤੇ ਫਿਰ ਜਿਹੜਾ ਕਤਲ ਦਾ ਪਰਚਾ ਦਰਜ ਕਰਨ ਵਾਸਤੇ ਮੈਂ ਤਾਂ ਇਹ ਸੁਨੇਹਾ ਵੀ ਦਿੱਤਾ ਸੀ ਵੀ ਤੁਸੀਂ ਕਹੋ ਹੀ ਨਾ। ਆਪਾਂ 8 ਦਿਨ ਹੋਇਆ, ਆਪਾਂ ਨੂੰ 8 ਦਿਨ ਇੱਕ ਤਰੀਕੇ ਨਾਲ ਇਹਨਾਂ ਨੇ ਮੂਰਖ ਬਣਾਈ ਰੱਖਿਆ ਵੀ ਹਾਂ ਪਰਚਾ ਦਰਜ ਨਹੀਂ, ਪਰਚਾ ਕਿਵੇਂ ਨਾ ਦਰਜ ਕਰਦੇ? ਕੋਈ ਦੁਨੀਆ ਦੀ ਐਸੀ ਕੋਈ ਹੋ ਹੀ ਨਹੀਂ ਸਕਦਾ ਕਿ ਮਤਲਬ ਜੇ ਇੱਕ ਇਸ ਤਰੀਕੇ ਨਾਲ ਕਤਲ ਹੋਇਆ ਹੋਵੇ ਤੇ ਕੋਈ ਕੇਸ ਰਜਿਸਟਰ ਨਾ ਕਰੇ। ਇਹ ਤਾਂ ਸਗੋਂ ਜੇ ਉਦੋਂ ਚੱਕ ਕੇ ਲਿਆਇਆ ਜਾਂਦਾ ਵੀ ਅਸੀਂ ਪਰਚਾ ਰਜਿਸਟਰ ਕਰਾਉਣਾ ਹੀ ਨਹੀਂ ਹੈ, ਤੇ ਇਹਨਾਂ ਦੀ ਜਾਨ ਨਿਕਲ ਜਾਣੀ ਸੀ। ਤਾਂ ਕਈ ਚੀਜ਼ਾਂ ਦਾ ਪਤਾ ਨਹੀਂ ਲੱਗਦਾ।
ਸਿਸਟਮ ਦਾ ਹਿੱਸਾ ਰਹੇ ਹੋ ਤੁਸੀਂ, ਸਿਸਟਮ ਦਾ ਹਿੱਸਾ ਰਹੇ ਹੋ, ਤੁਹਾਨੂੰ ਲੱਗਦਾ ਕਿ ਜਿਹੜਾ ਇਹ ਜਾਬਤਾ ਪੂਰਾ ਕੀਤਾ ਹੈ, ਪਰਚਾ ਦਰਜ ਕੀਤਾ ਅਨਨੋਨ ਬੰਦਿਆਂ ਦੇ ਖਿਲਾਫ, ਇਹਦਾ ਜਾਬਤਾ ਵੀ ਪੂਰਾ ਕਰਦੀ ਹੈ ਪੁਲਿਸ?
ਜਾਬਤੇ ਤੇ ਕਿਹੜੇ ਹੈ? ਜਾਬਤਾ ਵੀਰਾਂ ਦਾ ਤਾਂ ਫਿਰ ਜ਼ੀਰੋ FIR ਕਿਉਂ ਹੁੰਦੀ? ਇਹੀ ਭਗਵੰਤ ਮਾਨ ਉੱਥੇ ਸੰਸਦ ਵਿੱਚ ਦਿੱਲੀ ਖੜ ਕੇ ਕਹਿੰਦਾ ਵੀ ਪੁਲਿਸ ਕਿਵੇਂ ਅਣਪਛਾਤੀ ਹੋ ਗਈ ਜੀ ਬਰਗਾੜੀ ਵਾਲੀ। ਅੱਜ ਤੇਰੀ ਪੁਲਿਸ ਕਿਵੇਂ ਅਣਪਛਾਤੀ ਹੋ ਗਈ ਬਈ? ਅੱਜ ਤੈਨੂੰ ਸਾਹਮਣੇ ਨਹੀਂ ਦਿਸਦਾ, ਵੀਡੀਓ ਆ ਚੁੱਕੀਆਂ, ਪਿਸਤੌਲ ਦੀ ਫਾਇਰਿੰਗ ਹੋ ਰਹੀ ਹੈ।
ਸਰੇਆਮ ਵੀਡੀਓ ਸਾਹਮਣੇ।
ਜਦੋਂ ਵੀਡੀਓ ਤੁਹਾਡੇ ਸਾਹਮਣੇ ਆ ਗਈਆਂ, ਤੁਸੀਂ ਉਹਨੂੰ ਆਇਡੈਂਟੀਫਾਈ ਕਰ ਰਹੇ ਵੀ ਕਿਹੜੀ ਫੋਰਸ ਹੈ, ਉਸ ਫੋਰਸ ਦੇ ਨਾਂ ਤੇ ਪਰਚਾ ਦਰਜ ਕਰ ਦਿਓ, ਆਪੇ ਅਗਲੇ ਆਇਡੈਂਟੀਫਾਈ ਕਰਨਗੇ ਬਾਅਦ ਵਿੱਚ ਕੌਣ ਸੀ ਕੌਣ ਨਹੀਂ, ਜਾਂ ਜਵਾਬ ਦੇਣਗੇ ਨਹੀਂ ਹੈ। ਕੁਛ ਤਾਂ ਤੁਸੀਂ ਲੈ ਕੇ ਆਓ ਨਾ, ਤੁਸੀਂ ਕੁਛ ਵੀ ਨਹੀਂ ਕੀਤਾ, ਬਿਲਕੁਲ ਆਈ ਵਾਸ਼ ਕਰਕੇ ਇਹਨਾਂ ਨੇ ਉਹ ਜਿਹੜਾ ਪਰਚਾ ਦਰਜ ਕੀਤਾ। ਉਹ ਤੋਂ ਸਿੱਧਾ ਹੈ ਕਿ ਜਿਹੜਾ ਹੈਗਾ ਵੀ ਇਹ ਸਰਕਾਰ ਬਿਲਕੁਲ ਸੈਂਟਰ ਦੇ ਪ੍ਰੈਸ਼ਰ ਦੇ ਵਿੱਚ ਹੈਗੀ ਹੈ। ਮੈਂ ਤਾਂ ਕਹਿੰਦਾ ਕਿ ਅਸੀਂ ਇੱਥੇ ਚੰਗੀ ਸ਼ੇਪ 'ਚ ਬੈਠੇ ਹਾਂ, ਇੱਥੋਂ ਤੁਹਾਡੇ ਘਰ-ਬਾਰ ਨੇੜੇ, ਠੀਕ ਹੈ, ਕਿਸੇ ਨੇ ਆਪਣੇ ਘਰ-ਬਾਰ ਪਤਾ ਲੈਣ ਵੀ ਆਉਣਾ ਹੈ, ਸ਼ਿਫਟ ਵੀ ਕਰਨਾ ਹੈ, ਬੰਦੇ ਆਉਂਦੇ ਆ ਜਾਂਦੇ ਆ। ਜੇ ਦਿੱਲੀ ਜਾ ਕੇ ਅਸੀਂ ਬੈਠਦੇ ਹਾਂ ਤਾਂ ਉਸ ਤੋਂ ਵੀ ਵੱਡੀ ਉਹ ਤਕਲੀਫ ਹੈ, ਫਿਰ ਤੁਹਾਡੇ ਦੋਨੋਂ ਸਾਰੇ ਪਾਸਿਆਂ 'ਤੇ ਦੁਸ਼ਮਣੀ ਉੱਥੇ ਇਕੱਠੀ ਹੋ ਜਾਣੀ ਹੈ। ਫਿਰ ਵੀ ਇਸ ਤੋਂ ਵੱਧ ਜੇ ਚਾਹੀਦਾ ਕਿ ਜ਼ਰੂਰੀ ਹੈਗਾ, ਉਹਦੇ ਵਾਸਤੇ ਪਹਿਲਾਂ ਲੋਕਾਂ ਨੂੰ ਜਿਹੜਾ ਤਸੱਲੀ ਕਰਾਉਣੀ ਜ਼ਰੂਰੀ ਹੈ ਵੀ ਕਿਉਂ ਕਿਉਂ ਜਾਣਾ ਜ਼ਰੂਰੀ ਹੈ। ਜੇ ਜ਼ਰੂਰੀ ਹੈ ਤਾਂ ਫਿਰ ਬਿਲਕੁਲ ਤਰੀਕੇ ਹੋਰ ਵਰਤੇ ਜਾ ਸਕਦੇ ਆ। ਮੈਂ ਦੱਸਿਆ ਹੋਰ ਤਰੀਕੇ ਆ, ਬੱਸਾਂ ਤੇ ਜਾ ਕੇ, ਕੋਈ ਹੋਰ ਤਰੀਕੇ ਨਾਲ ਪੈਦਲ ਸੱਜੇ ਖੱਬੇ ਜਾ ਕੇ। ਸਾਡੇ ਗੁਰੂ ਜਿਹੜੇ ਹੈਗੇ ਆ, ਬਾਬਾ ਨਾਨਕ ਨੇ ਸਾਰੀ ਦੁਨੀਆ ਗਾਹੀ ਹੋਈ ਹੈ। ਗੁਰੂ ਗੋਬਿੰਦ ਸਿੰਘ ਦਸਵੇਂ ਪਾਤਸ਼ਾਹ ਨਾਲ ਕੀ ਹੋਇਆ ਸੀ ਪਰਿਵਾਰ ਵੇਲੇ, ਕੀ ਸਾਡੇ ਕੋਲ 200-250 ਕਿਲੋਮੀਟਰ ਦਿੱਲੀ ਨਹੀਂ ਜਾਇਆ ਜਾ ਸਕਦਾ ਜਾਣਾ ਹੋਵੇ ਤਾਂ? ਬਹੁਤ ਤਰੀਕੇ ਹੈਗੇ ਆ ਜੇ ਦਿੱਲੀ ਜਾਣਾ ਜ਼ਰੂਰੀ ਹੋਵੇ ਤਾਂ।
ਡੱਲੇਵਾਲ ਸਾਹਿਬ ਜਿਸ ਤਰੀਕੇ ਨਾਲ ਦਿੱਲੀ ਵੱਲ ਨੂੰ ਤੁਰੇ ਨੇ, ਨਾਨ ਪੋਲੀਟੀਕਲ ਤੇ ਪੋਲੀਟੀਕਲ ਦਾ ਇੱਕ ਟੈਗ ਲਾ ਕੇ ਤੁਰੇ ਨੇ, ਉਹ ਕਹਿੰਦੇ ਅਸੀਂ ਨਾਨ ਪੋਲੀਟੀਕਲ ਜਥੇਬੰਦੀਆਂ ਜਿਹੜੀਆਂ ਇਸ ਵਾਰ ਦਿੱਲੀ ਨੂੰ ਕੂਚ ਕੀਤੀ ਆ, ਇਹਨੂੰ ਕਿਵੇਂ ਦੇਖਦੇ ਹੋ ਵੀ ਇਹ ਡਿਸੀਜਨ ਉਹਨਾਂ ਦਾ ਸਹੀ ਹੈ ਜਾਂ ਗਲਤ?
ਦੇਖੋ ਜੀ, ਮਤਲਬ ਮੈਂ ਆਪਣੇ ਪਰਸਨਲ ਕਹਿੰਦਾ ਇਹ ਬਿਲਕੁਲ ਗਲਤ ਡਿਸੀਜਨ ਹੈ। ਅਸੀਂ ਸਿਆਸਤ ਨਾਲ ਲੜ ਰਹੇ ਹਾਂ ਤੇ ਅਸੀਂ ਕਹਿੰਦੇ ਅਸੀਂ ਗੈਰ ਸਿਆਸੀ ਹਾਂ।
ਅਸੀਂ ਇਹਨਾਂ ਨਾਲ ਜਦੋਂ ਵੀ ਕੋਈ ਚੀਜ਼ ਦੇਣੀ, ਸਾਨੂੰ ਦੇਣੀ ਸਰਕਾਰ ਨੇ, ਪਰ ਸਰਕਾਰ ਕਾਂਗਰਸੀਆਂ ਦੀ, ਅਕਾਲੀਆਂ ਦੀ ਤੇ ਆਪ ਦੀ। ਅਸੀਂ ਸਿਰ ਵਢਾਉਣ ਨੂੰ, ਬੱਚੇ ਮਰਾਉਣ ਨੂੰ ਤਾਂ ਅਸੀਂ ਕਿਸਾਨ ਹੈ, ਤੇ ਜਦੋਂ ਕੁਝ ਲੈਣਾ ਸੀ ਕਹਿੰਦੇ ਗੈਰ ਸਿਆਸੀ ਹੈ। ਇਹ ਤਾਂ ਕੋਈ ਅਜੀਬ ਜਿਹੀ ਗੱਲ ਹੈ ਜਿਹੜੇ ਮੈਨੂੰ ਵੀ ਲੋਕ ਕੁਐਸਚਨ ਕਰ ਲੈਂਦੇ, ਤੁਸੀਂ ਜੀ ਕੱਲ੍ਹ ਨੂੰ ਇਲੈਕਸ਼ਨ ਲੜੋਗੇ? ਮੈਂ ਕਿਹਾ ਕੀ ਗੱਲ, ਕਿਉਂ ਨਾ ਲੜਾਂਗੇ? ਇੱਕ ਕੁਐਸਚਨ ਕਿਉਂ ਆਵੇ? ਇਲੈਕਸ਼ਨ ਕੋਈ ਵੀ ਲੜ ਸਕਦਾ, ਕੋਈ ਕਿਵੇਂ ਸਵਾਲ ਕਰੇ। ਇਹ ਲੋਕ ਜਿਹੜਾ ਨੇ ਲੁੱਟ ਕੇ ਖਾ ਗਏ, ਇਹਨਾਂ ਕੋਲ ਲਾਇਸੈਂਸ ਹੈ ਇਲੈਕਸ਼ਨ ਲੜਨ ਦਾ? ਕੋਈ ਆਮ ਘਰਾਂ ਦੇ ਵਿੱਚੋਂ ਉੱਠ ਕੇ ਬੱਚੇ ਕਿਉਂ ਇਲੈਕਸ਼ਨ ਨਹੀਂ ਲੜ ਸਕਦੇ? ਐਵੇਂ ਹੀ ਕਿਸਾਨ ਜਥੇਬੰਦੀਆਂ ਨੂੰ ਵੀ ਵਿਚਾਰ ਕਰਨਾ ਪਊਗਾ। ਪਿਛਲੀ ਵਾਰੀ ਆਪਾਂ ਫੇਲ ਕਿਉਂ ਹੋਏ ਆ? ਕਿ ਅਸੀਂ ਅਲੱਗ-ਅਲੱਗ ਸੀ। ਅੱਜ ਵੀ ਸਾਡਾ ਇੱਕ ਗਰੁੱਪ ਹੀ ਬੈਠਾ ਨਾ, ਬਾਕੀ ਸਾਰੇ ਤਾਂ ਨਾਲ ਨਹੀਂ ਹੈਗੇ। ਅੱਜ ਪਹਿਲਾਂ ਕਿਸਾਨ ਜਥੇਬੰਦੀਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਫਿਰ ਸਿਆਸੀ ਵੀ ਹੋਇਆ ਜਾਊਗਾ, ਫਿਰ ਸਰਕਾਰਾਂ ਵੀ ਬਣ ਜਾਣਗੀਆਂ। ਜਦੋਂ ਤੁਸੀਂ ਆਪ ਹੀ ਅੱਡੋ ਅੱਡ ਹੋ ਤੇ ਫਿਰ ਸਰਕਾਰਾਂ ਕਿੱਥੋਂ ਬਣ ਜਾਣਗੀਆਂ? ਫਿਰ ਸਰਕਾਰਾਂ ਇਹਨਾਂ ਦੀ ਬਣਾਵਾਂਗੇ ਅਸੀਂ, ਫਿਰ ਜੁੱਤੀਆਂ ਖਾਵਾਂਗੇ ਇਹਨਾਂ ਕੋਲੋਂ। ਤਾਂ ਗੈਰ ਸਿਆਸੀ ਹੋਣਾ ਕੋਈ ਸਿਆਣਪ ਵਾਲਾ ਫੈਸਲਾ ਨਹੀਂ ਹੈ। ਤਰੀਕੇ ਨਾਲ ਇਕੱਠੇ ਹੋ ਕੇ ਸਿਆਸਤ ਕਰਨੀ ਜਿਹੜੀ ਹੈ ਸਮੇਂ ਦੀ ਲੋੜ ਹੈ।
ਦਰਸ਼ਕੋ, ਇਸ ਸਮੇਂ ਸਾਡੇ ਨਾਲ ਡੀਐਸਪੀ, ਸਾਬਕਾ ਡੀਐਸਪੀ ਸੇਖੋਂ ਮੌਜੂਦ ਸੀ। ਇਹਨਾਂ ਨੇ ਆਪਣੇ ਵਿਚਾਰ ਦਿੱਤੇ ਆ ਕਿ ਕਹਿੰਦੇ ਡੱਲੇਵਾਲ ਸਾਹਿਬ ਨੇ ਜੋ ਫੈਸਲਾ ਲਿਆ ਗੈਰ ਸਿਆਸੀ ਵਾਲਾ, ਉਹ ਫੈਸਲਾ ਹੀ ਸਹੀ ਨਹੀਂ ਸੀ। ਕਿਤੇ ਨਾ ਕਿਤੇ ਲੀਡਰਸ਼ਿਪ ਦੀ ਮੈਨੂੰ ਲੱਗਦਾ ਕਮੀ ਰਹੀ ਆ। ਸੇਖੋਂ ਸਾਹਿਬ, ਇੱਕ ਸਵਾਲ ਹੋਰ ਕਿ ਜਿਹੜਾ ਇਹ ਘਟਨਾ ਹੋਈ ਹੈ, ਤੁਹਾਨੂੰ ਲੱਗਦਾ ਕਿ ਲੀਡਰਸ਼ਿਪ ਦੀ ਕੋਈ ਕਮੀ ਰਹੀ ਹੈ ਜਾਂ ਜਜ਼ਬਾਤੀ ਨਾਅਰੇ, ਜਿੱਦਾਂ ਭਾਨਾ ਸਿੱਧੂ ਜਾਂ ਹੋਰ ਨਿਹੰਗ ਜਥੇਬੰਦੀਆਂ ਕਹਿੰਦੀਆਂ ਨੇ ਕਿ ਅਸੀਂ ਬੈਰੀਕੇਡ ਪੱਟ ਦਿਆਂਗੇ ਜਾਂ ਅਸੀਂ ਡਰ ਜਾਣਗੇ ਸਾਤੋਂ, ਅਸੀਂ ਦਿੱਲੀ ਫਤਿਹ ਕੀਤੀ ਹੈ, ਤੇ ਭਾਵਨਾ ਜਿਹੜੇ ਇਦਾਂ ਦੇ ਭਾਵੁਕ ਨਾਅਰੇ ਨੇ ਉਹਨਾਂ ਦੇ ਵਿੱਚ ਆ ਕੇ ਯੂਥ ਕਿਤੇ ਨਾ ਕਿਤੇ ਭੜਕਦਾ ਹੈ?
ਦੇਖੋ, ਇਹ ਲੀਡਰਸ਼ਿਪ ਦੀ ਕਮੀ ਫੇਰ ਆ ਗਈ। ਜੇ ਉੱਥੇ ਇਹ ਜਿਹੜੇ ਲੀਡਰ ਸੀ ਉੱਥੇ ਪ੍ਰੈਜ਼ੈਂਟ ਹੁੰਦੇ, ਇਹੋ ਜਿਹੀ ਗੱਲਬਾਤ ਹੋਣੀ ਨਹੀਂ ਸੀ। ਆਪਾਂ ਬਾਅਦ ਵਿੱਚ ਜਾ ਕੇ ਜਾਂ ਬਾਅਦ ਵਿੱਚ ਉਹ ਜਿਸ ਤਰੀਕੇ ਨਾਲ ਗਾਈਡ ਕਰਦੇ, ਉਹਦੇ ਵਾਸਤੇ ਇਹਨਾਂ ਚੋਂ ਲੀਡਰਾਂ ਵਿੱਚੋਂ ਕੋਈ ਦੋ ਬੰਦੇ ਘੱਟੋ ਘੱਟ ਜਿਹੜੇ ਮੇਨ ਹੈਗੇ ਆ, ਉੱਥੇ ਹਰ ਟਾਈਮ ਹਾਜ਼ਰ ਚਾਹੀਦੇ 24 ਘੰਟੇ, ਤਾਂ ਕਿ ਉਹ ਜਿਹੜਾ ਯੂਥ ਉੱਥੇ ਫਿਰਦਾ ਕੋਈ ਸੇਧ ਲਵੇ। ਸ਼ਰਾਰਤੀ ਅਨਸਰ ਬਾਹਰੋਂ ਆ ਕੇ ਪੰਗੇ ਖੜੇ ਕਰਾ ਦਿੰਦੇ ਆ, ਬਿਲਕੁਲ ਪ੍ਰੋਜੈਕਟਡ ਬੰਦੇ ਆ ਕੇ ਇੱਥੇ ਕੋਈ ਨਾ ਕੋਈ ਇਹੋ ਜਿਹੀ ਕਾਰਵਾਈ ਕਰਦੇ। ਅਜੇ ਤੱਕ ਤਾਂ ਹੋਈ ਨਹੀਂ, ਪਰਮਾਤਮਾ ਦੀ ਸੁੱਖ ਕੋਈ ਕਰ ਸਕਦਾ ਨਾ, ਕੋਈ ਆ ਕੇ ਫਾਇਰਿੰਗ ਕਰਦੇ ਪਏ ਆਪਣੇ ਵਾਲੇ ਪਾਸਿਓਂ ਤੇ ਉਧਰੋਂ ਆਉਣ ਫਾਇਰਿੰਗ। ਅੱਜ ਜਿਹੜਾ ਹੈਗਾ ਉੱਥੇ 20-50 ਬੰਦੇ ਸਾਡੇ ਮਰਨੇ, ਕੋਈ 2, 4, 10 ਬੰਦੇ ਫੋਰਸਾਂ ਦੇ ਮਰਨੇ। ਅੱਜ ਦੀ ਸਰਕਾਰ ਨੂੰ ਬਹੁਤ ਵਾਰਾ ਖਾਂਦੇ ਆ। ਇਸ ਟਾਈਮ ਦੇ ਵਿੱਚ ਇਲੈਕਸ਼ਨ ਦਾ ਟਾਈਮ ਹੈ, ਅਕਲ ਕਰਨੀ ਚਾਹੀਦੀ ਹੈ। ਇਹ ਗਲਤ ਹੋਇਆ। ਯੂਥ ਨੂੰ ਜਿਹੜਾ ਉੱਥੇ ਸਹੀ ਜਿਹੜਾ ਹੈਗਾ ਅਗਵਾਈ ਦੇਣ ਵਾਸਤੇ ਲੀਡਰ ਮੌਜੂਦ ਨਹੀਂ ਸੀ, ਨਹੀਂ ਤਾਂ ਬੱਚਾ ਵੀ ਨਹੀਂ ਮਰਨਾ ਸੀਗਾ। ਤੇ ਗਾਂਹ ਤੋਂ ਇਹਨਾਂ ਚੀਜ਼ਾਂ ਨੂੰ ਜਿਹੜਾ ਹੈਗਾ ਧਿਆਨ ਕਰਨ, ਆਪਣੀ ਅਗਵਾਈ ਨੂੰ ਠੀਕ ਕਰਨ, ਇਕੱਠੇ ਹੋਣ, ਠੀਕ ਹੈ। ਰਾਜਨੀਤੀ ਦਾ ਜਵਾਬ ਰਾਜਨੀਤੀ ਨਾਲ ਦਿੱਤੇ ਜਾਂਦੇ ਹੁੰਦੇ ਆ, ਪਰ ਤੁਹਾਡੇ ਇਕੱਠ ਦੀ ਬਹੁਤ ਵੱਡੀ ਲੋੜ ਹੈ। ਤਾਂ ਇਸ ਕਰਕੇ ਜਿਹੜੇ ਖੌਰੂ ਪਾਊ ਅਨਸਰ ਹੈ, ਮੈਂ ਨਾਮ ਨਹੀਂ ਲੈਣਾ, ਉਹ ਖੌਰੂ ਪਾਊ ਅਨਸਰਾਂ ਦਾ ਕੰਮ ਹੈ ਇਹ। ਉਹਨਾਂ ਨੇ ਆਪਣਾ ਸਮਾਨ ਵੇਚਣਾ ਉੱਥੇ ਜਾ ਕੇ, ਠੀਕ ਹੈ, ਆਪਣੇ ਆਪ ਨੂੰ ਵਿਖਾਉਣਾ, ਪਿੱਛੇ ਭੱਜਿਆ ਹੋਣਾ ਮਰਨ ਵਾਸਤੇ ਆਮ ਘਰਾਂ ਦੇ ਬੱਚੇ। ਅੱਜ ਜਿਹੜੇ ਰੌਲਾ ਪਾਉਣ ਵਾਲੇ ਇੱਥੇ ਗਏ ਸੀ, ਉਹਨਾਂ ਨੂੰ ਹੋਇਆ ਕੁਛ? ਮਰਿਆ ਕੌਣ? ਇੱਕ ਆਮ ਘਰ ਦਾ ਪੁੱਤ, ਠੀਕ ਹੈ। ਤਾਂ ਇਸ ਕਰਕੇ ਨੁਕਸਾਨ ਜਿਹੜੇ ਹੈਗੇ ਆ, ਜੇ ਲੀਡਰਸ਼ਿਪ ਦੀ ਪ੍ਰੋਬਲਮ ਹੈ ਤਾਂ ਇਹ ਹੋਣਗੇ। ਇਸ ਕਰਕੇ ਲੀਡਰਸ਼ਿਪ ਨੂੰ, ਕਿਸਾਨੀ ਦੀ ਨੂੰ ਬਿਲਕੁਲ ਇਸ ਨੂੰ ਬਹੁਤ ਸਿੰਸੀਅਰ ਹੋ ਕੇ ਪੱਕਾ ਜਿਹੜਾ ਉੱਥੇ ਮਤਲਬ ਜਿੰਨੀ ਚਿਰ ਕੋਈ ਅਗਲਾ ਹੋਰ ਫੈਸਲਾ ਨਹੀਂ ਹੁੰਦਾ, ਇਹਨਾਂ ਦੇ ਇੱਕ ਦੋ ਲੀਡਰ ਜਿਹੜੇ ਹਰ ਟਾਈਮ ਉੱਥੇ ਬਿਲਕੁਲ ਫਰੰਟ ਤੇ ਮੌਜੂਦ ਹੋਣੇ ਚਾਹੀਦੇ।
ਦਰਸ਼ਕੋ, ਇਹ ਸੇਖੋਂ ਸਾਹਿਬ ਦੇ ਵਿਚਾਰ ਸੀ। ਜੋ ਤੁਸੀਂ ਸੇਖੋਂ ਸਾਹਿਬ ਦੇ ਵਿਚਾਰ ਦੇਖੇ, ਚੈਨਲ ਵਕਤ ਦੇ ਬੋਲ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।